ਦਾਜ ਦੇ ਕਾਰਨ ਹੁੰਦੀਆਂ ਔਰਤਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਦਾਜ ਦੇ ਲੋਭੀ ਇਸ ਕਦਰ ਤੰਗ ਪਰੇਸ਼ਾਨ ਕਰਦੇ ਨੇ ਕਿ ਆਖਿਰਕਾਰ ਔਰਤਾਂ ਦੇ ਵੱਲੋਂ ਜਿਹੜੀਆਂ ਸਤਾਈਆਂ ਹੁੰਦੀਆਂ ਨੇ ਸਹੁਰਿਆਂ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾਂਦੇ ਨੇ। ਅਜਿਹਾ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਹੈ, ਜਿੱਥੇ ਕਿ ਮਹਿਜ਼ 5 ਮਹੀਨੇ ਪਹਿਲਾਂ ਵਿਆਹੀ ਇੱਕ ਕੁੜੀ ਦੇ ਵੱਲੋਂ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਉਧਰ ਪੇਕੇ ਪਰਿਵਾਰ ਦੇ ਵੱਲੋਂ ਕਤਲ ਦੇ ਇਲਜ਼ਾਮ ਲਾਏ ਗਏ ਨੇ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਤਰ੍ਹਾਂ ਦੀਆਂ ਲਗਾਤਾਰ ਜਿਹੜੀਆਂ ਨੇ ਖਬਰਾਂ ਸਾਹਮਣੇ ਨੇ। ਤਾਜ਼ਾ ਮਾਮਲਾ ਖੰਨਾ ਤੋਂ ਸਾਹਮਣੇ ਆਇਆ। ਖੰਨਾ ਖੁਰਦ ਰੋਡ ਸਥਿਤ ਸਿੰਘ ਐਵਨਿਊ ਕਲੋਨੀ ਦੇ ਵਿੱਚ ਦਰਦਨਾਕ ਘਟਨਾ ਵਾਪਰੀ, ਜਦੋਂ 30 ਸਾਲਾ ਵਿਆਹੁਤਾ ਰਮਨਦੀਪ ਕੌਰ ਦੀ ਜੋ ਲਾਸ਼ ਹੈ ਕਮਰੇ ਦੇ ਪੱਖੇ ਨਾਲ ਲਟਕਦੀ ਹੋਈ ਮਿਲੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਪੁੱਜੀ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਦਿੱਤਾ ਹੈ। ਰਮਨਦੀਪ ਦੇ ਪੇਕੇ ਪਰਿਵਾਰ ਨੇ ਇਸ ਨੂੰ ਮੌਤ ਨੂੰ ਖੁਦਕੁਸ਼ੀ ਨਹੀਂ ਬਲਕਿ ਕਤਲ ਕਰਾਰ ਦਿੱਤਾ ਤੇ ਸਹੁਰਿਆਂ ਤੇ ਗੰਭੀਰ ਇਲਜ਼ਾਮ ਲਾਏ ਨੇ। ਮ੍ਰਿਤਕ ਦੇ ਭਰਾ ਦਰਸ਼ਨ ਸਿੰਘ ਨੇ ਦੱਸਿਆ ਕਿ ਵਿਆਹ ਤੋਂ ਕੁਝ ਦਿਨ ਮਗਰੋਂ ਹੀ ਉਸਦੀ ਭੈਣ ਨੂੰ ਦਾਜ ਲਈ ਤੰਗ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਸਹੁਰੇ ਪਰਿਵਾਰ ਦੇ ਵੱਲੋਂ ਕਾਰ ਅਤੇ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਗਈ, ਜੋ ਪਰਿਵਾਰ ਦੀ ਆਰਥਿਕ ਤੰਗੀ ਕਰਕੇ ਪੂਰੀ ਨਾ ਹੋ ਸਕੀ। ਦਰਸ਼ਨ ਸਿੰਘ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਰਮਨਦੀਪ ਦੀ ਜ਼ਿੰਦਗੀ ਨਰਕ ਬਣ ਗਈ ਸੀ। ਉਸ ਨੂੰ ਕਮਰੇ ਵਿੱਚ ਕੈਦ ਕਰਕੇ ਰੱਖਿਆ ਜਾਂਦਾ ਸੀ ਤੇ ਮਾਪਿਆਂ ਦੇ ਨਾਲ ਫੋਨ ਤੇ ਗੱਲ ਵੀ ਨਹੀਂ ਕਰਨ ਦਿੱਤੀ ਜਾ ਰਹੀ ਸੀ। ਕਈ ਵਾਰ ਜਦੋਂ ਉਸ ਨਾਲ ਗੱਲ ਹੁੰਦੀ ਤਾਂ ਉਸ ਦੀ ਆਵਾਜ਼ ਵਿੱਚ ਦਰਦ ਅਤੇ ਡਰ ਸਾਫ਼ ਸੁਣਾਈ ਦਿੰਦਾ ਸੀ। ਮ੍ਰਿਤਕ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਸਹੁਰਿਆਂ ਨੇ ਪਹਿਲਾਂ ਰਮਨਦੀਪ ਦਾ ਕਤਲ ਕੀਤਾ ਤੇ ਸਬੂਤਾਂ ਨੂੰ ਮਿਟਾਉਣ ਦੇ ਲਈ ਲਾਸ਼ ਨੂੰ ਪੱਖੇ ਨਾਲ ਲਟਕਾ ਦਿੱਤਾ। ਪਰਿਵਾਰ ਨੇ ਦੱਸਿਆ ਕਿ ਮੌਕੇ ਤੇ ਪਹੁੰਚਣ ਤੇ ਰਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਸਨ ਤੇ ਪਿੱਠ ਤੇ ਵੀ ਜੋ ਕਈ ਨਿਸ਼ਾਨ ਸੀਗੇ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਖੁਦਕੁਸ਼ੀ ਹੈ ਜਾਂ ਫਿਰ ਕਤਲ ਹੈ। ਇਹ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਇਸ ਦੇ ਪੂਰੇ ਭੇਦ ਜਿਹੜੇ ਨੇ ਉਹ ਪਤਾ ਲੱਗਣਗੇ।
ਮਾਤਾ ਜੀ, ਕੀ ਹੋਇਆ ਸੀ? ਕੀ ਹੋਇਆ ਸੀ?
ਇੱਕ ਮਿੰਟ, ਇਹਨਾਂ ਨੂੰ ਬੋਲਣ ਦਿਓ ਜੀ, ਇਹਨਾਂ ਨੂੰ ਬੋਲਣ ਦਿਓ।
ਇੱਕ ਮਿੰਟ ਜੀ, ਹੱਥ ਬੰਨ।
ਮੈਂ ਇੱਕ ਮਿੰਟ,
ਕੱਲੇ ਇਹਨਾਂ ਨੂੰ, ਕੱਲਾ ਇਹਨਾਂ ਨੂੰ।
ਮੇਰਾ ਕੁਲਦੀਪ ਕੌਰ।
ਮਾਤਾ, ਕਿੱਦੀ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ।
ਅੱਛਾ।
ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਸੀ, ਕੋਲੇ ਰਹਿੰਦੇ ਤੇ, ਕੋਲੇ ਰਹਿੰਦੇ ਤੇ ਕੁੜੀ ਮੇਰੀ
ਥੱਲੜਾ ਲੋਗੋ ਯਾਰ, ਥੱਲੜਾ ਯਾਰ, ਲੋਗੋ ਵਿੱਚ ਕਰ ਯਾਰ।
ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਜਦੋਂ ਮੈਂ ਪਿੰਡ ਨੂੰ ਆਉਣੀ ਆ, ਜਾਂਦੀ ਆ, ਮੰਮੀ ਤੂੰ ਜਾ, ਮੈਂ ਬਸ।
ਕੱਲੀ ਇੱਕ ਇਕਲੌਤੀ ਕੁੜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਚੱਲਿਆ?
ਹਾਂਜੀ, ਆਹ ਸਾਨੂੰ ਹੁਣੇ ਪਤਾ ਚੱਲਿਆ ਏ।
ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ 30 ਸਾਲ ਦੀ ਉਮਰ ਆ ਜੀ।
30 ਸਾਲ ਦੀ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ 6-7 ਮਹੀਨੇ ਹੋਏ ਨੇ। ਹਾਂ ਜੀ, ਵਿਆਹ ਵਧੀਆ ਕੀਤਾ ਏ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ? ਹਾਂ,
ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਨਹੀਂ, ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦੇ?
ਹਾਂਜੀ, ਸਾਨੂੰ ਉਹਨੇ ਦੱਸਿਆ ਏ, ਉਹ ਸਾਡੇ ਕੋਲ ਜਾਂਦੀ ਸੀ ਜਦੋਂ ਸਾਨੂੰ ਦੱਸਦੀ ਸੀਗੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਮਾਰਿਆ ਹੋਇਆ?
ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ। ਉਹਦੀ ਨੀਲੀ ਤਾਂ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ।
ਅੱਛਾ,
ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤੇਰਾ ਵੀਰੇ। ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ।
ਕੀ ਕੰਮ
ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ।
ਕੰਮ ਕੀ ਕਰਦਾ ਸੀ ਮੁੰਡਾ ਵੈਸੇ?
ਹਾਂ,
ਮੁੰਡਾ ਕੰਮ ਕੀ ਕਰਦਾ? ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿਸ ਦਿਨ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ, 40-50 ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ, ਠੀਕ ਆ ਗੱਲ।
ਤੇ ਪੁਲਿਸ ਕੀ ਕਹਿ ਰਹੀ?
ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।